ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੋਪੜਾ ਨਿਊਜ਼ ਉੱਤੇ। ਚੋਪੜਾ ਨਿਊਜ਼ ਇੱਕ ਵਾਰ ਫਿਰ ਹਾਜ਼ਰ ਹੈ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ। ਦਸਵੀਂ ਜਮਾਤ ਲਈ ਬਹੁਤ ਵੱਡੀ ਖੁਸ਼ਖਬਰੀ। ਹਾਂਜੀ, ਦਸਵੀਂ ਪਾਸ ਨੂੰ ਬਿਨਾਂ ਇਮਤਿਹਾਨ ਦੇ ਰੇਲਵੇ 'ਚ ਨੌਕਰੀ ਦਾ ਮੌਕਾ, ਤਿੰਨ ਹਜ਼ਾਰ ਤੋਂ ਵੱਧ ਭਰਤੀਆਂ। ਭਾਰਤੀ ਰੇਲਵੇ ਵਿੱਚ ਦਸਵੀਂ ਪਾਸ ਲਈ ਤਿੰਨ ਹਜ਼ਾਰ ਤੋਂ ਵੱਧ ਖਾਲੀ ਅਸਾਮੀਆਂ ਲਈ ਭਰਤੀ ਕੱਢੀ ਗਈ ਹੈ। ਖਾਸ ਗੱਲ ਇਹ ਕਿ ਇਹਨਾਂ ਭਰਤੀਆਂ ਲਈ ਕੋਈ ਲਿਖਤੀ ਪ੍ਰੀਖਿਆ ਨਹੀਂ ਹੋਏਗੀ ਅਤੇ ਸਿੱਧੀ ਭਰਤੀ ਹੋਏਗੀ। ਜੇ ਤੁਸੀਂ ਅਜੇ ਤੱਕ ਅਪਲਾਈ ਨਹੀਂ ਕੀਤਾ ਤਾਂ ਚੌਦਾਂ ਜਨਵਰੀ ਤੱਕ ਜ਼ਰੂਰ ਅਪਲਾਈ ਕਰੋ। ਇਸ ਦੇ ਨਾਲ ਨਾਲ ਹੀ ਕਿਰਪਾ ਕਰਕੇ ਸੰਬੰਧਿਤ ਇਸ ਸੰਬੰਧੀ ਪੂਰੀ ਜਾਣਕਾਰੀ ਦੀ ਜਾਂਚ ਕਰੋ। ਇਸ ਸੰਬੰਧਿਤ ਪੂਰੀ ਜਾਣਕਾਰੀ ਇਸ ਦੀ ਅਧਿਕਾਰਤ ਵੈਬਸਾਈਟ ਤੇ ਦਿੱਤੀ ਗਈ ਹੈ। ਆਓ ਗੱਲ ਕਰੀਏ ਕਿ ਕਦੋਂ ਤੱਕ ਕਰਨਾ ਹੈ ਅਪਲਾਈ, ਲਾਸਟ ਮਿਤੀ ਕੀ ਹੈ। ਰੇਲਵੇ ਭਰਤੀ ਸੈੱਲ ਨੇ ਪੱਛਮੀ ਮੱਧ ਦੇ ਰੇਲਵੇ ਅਧੀਨ ਤਿੰਨ ਸੌ ਪੰਦਰਾਂ ਤਿੰਨ ਹਜ਼ਾਰ ਪੰਦਰਾਂ ਅਪ੍ਰੈਂਟਿਸ ਅਸਾਮੀਆਂ ਲਈ ਭਰਤੀ ਦਾ ਐਲਾਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਲਈ ਅਰਜ਼ੀ ਦੀ ਪ੍ਰਕਿਰਿਆ ਪੰਦਰਾਂ ਦਸੰਬਰ ਸ਼ੁਰੂ ਹੋ ਚੁੱਕੀ ਹੈ, ਪਰ ਆਖਰੀ ਮਿਤੀ ਚੌਦਾਂ ਜਨਵਰੀ ਹੈ। ਜੋ ਵੀ ਉਮੀਦਵਾਰ ਇਹਨਾਂ ਅਹੁਦਿਆਂ ਲਈ ਅਪਲਾਈ ਕਰਨਾ ਚਾਹੁੰਦਾ ਹੈ, ਉਸ ਤੋਂ ਪਹਿਲਾਂ ਅਪਲਾਈ ਕਰ ਸਕਦਾ ਹੈ। ਅਪਲਾਈ ਕਰਨ ਲਈ ਉਮੀਦਵਾਰਾਂ ਨੂੰ ਡਬਲਿਊ ਸੀ ਆਰ ਦੀ ਅਧਿਕਾਰਤ website W C R dot Indian railways dot government dot in 'ਤੇ ਜਾਣਾ ਪਵੇਗਾ। ਇਸ ਵੈਬਸਾਈਟ ਰਾਹੀਂ ਔਨਲਾਈਨ ਅਰਜ਼ੀ ਦਿੱਤੀ ਜਾ ਸਕਦੀ ਹੈ। ਆਓ ਅੱਗੇ ਗੱਲ ਕਰੀਏ ਕਿੱਥੇ ਕਿੰਨੀਆਂ ਭਰਤੀਆਂ। ਇਹ ਭਰਤੀਆਂ ਪੱਛਮੀ ਮੱਧ ਰੇਲਵੇ ਦੇ ਵੱਖ-ਵੱਖ ਡਿਵੀਜ਼ਨਾਂ ਵਿੱਚ ਹੋਣੀਆਂ ਹਨ। ਇਸ ਤਹਿਤ ਜੇ ਵੀ ਪੀ ਡਿਵੀਜ਼ਨ ਵਿੱਚ ਸਭ ਤੋਂ ਵੱਧ ਅਸਾਮੀਆਂ ਦੇਖੀਆਂ ਗਈਆਂ ਹਨ। ਇੱਥੇ ਕੁੱਲ ਗਿਆਰਾਂ ਸੌ ਚੌਂਹਠ ਅਸਾਮੀਆਂ ਲਈ ਭਰਤੀ ਹੋਣੀਆਂ ਹਨ। ਇਸੇ ਤਰ੍ਹਾਂ ਦਾ ਕੋਟਾ ਡਿਵੀਜ਼ਨ ਵਿੱਚ ਅੱਠ ਸੌ ਤਰਵੰਜਾ ਅਸਾਮੀਆਂ, ਬੀ ਪੀ ਐਲ ਡਿਵੀਜ਼ਨ ਵਿੱਚ ਛੇ ਸੌ ਤਿੰਨ ਅਸਾਮੀਆਂ, ਸੀ ਆਰ ਡਬਲਿਊ ਵਿੱਚ ਬੀ ਪੀ ਐਲ ਵਿੱਚ ਇੱਕ ਸੌ ਸੱਤਰ ਅਤੇ ਡਬਲਿਊ ਆਰ ਐਸ ਕੋਟੇ ਵਿੱਚ ਇੱਕ ਸੌ ਛਿਆਨਵੇਂ ਅਸਾਮੀਆਂ ਅਤੇ ਹੈੱਡਕੁਆਰਟਰ ਜੇ ਵੀ ਪੀ ਵਿੱਚ ਉਨੱਤੀ ਅਸਾਮੀਆਂ ਲਈ ਭਰਤੀ ਕੀਤੀ ਜਾਏਗੀ। ਆਓ ਦੇਖੀਏ ਕੌਣ-ਕੌਣ ਕਰ ਸਕਦਾ ਹੈ ਅਪਲਾਈ, ਯੋਗਤਾਵਾਂ ਕੀ ਹਨ। ਰੇਲਵੇ ਵਿੱਚ ਇਹਨਾਂ ਭਰਤੀਆਂ ਲਈ ਕੁਝ ਯੋਗਤਾਵਾਂ ਨੂੰ ਅਪਲਾਈ ਕਰਨ ਲਈ ਕਿਹਾ ਗਿਆ ਹੈ, ਜਿਵੇਂ ਕਿ ਉਮੀਦਵਾਰਾਂ ਦੀ ਉਮਰ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਪੰਦਰਾਂ ਸਾਲਾਂ ਪੂਰੀ ਹੋ ਜਾਣੀ ਚਾਹੀਦੀ ਹੈ ਅਤੇ ਵੱਧ ਤੋਂ ਵੱਧ ਉਮਰ ਚੌਵੀ ਸਾਲਾਂ ਹੋਣੀ ਚਾਹੀਦੀ ਹੈ, ਜਦੋਂ ਕਿ ਐਸ ਸੀ ਅਤੇ ਐਸ ਟੀ ਵਰਗ ਦੇ ਉਮੀਦਵਾਰਾਂ ਨੂੰ ਪੰਜ ਸਾਲਾਂ ਦੀ ਛੋਟ ਦਿੱਤੀ ਹੈ ਤੇ ਓ ਬੀ ਸੀ ਵਰਗਾਂ ਨੂੰ ਤਿੰਨ ਸਾਲ ਦੀ ਛੋਟ। ਦੂਜੀ ਸ਼ਰਤ ਇਹ ਵੀ ਹੈ ਕਿ ਉਮੀਦਵਾਰਾਂ ਦਾ ਦਸਵੀਂ ਪਾਸ ਹੋਣਾ ਲਾਜ਼ਮੀ ਹੈ ਅਤੇ ਦਸਵੀਂ ਵਿੱਚੋਂ ਦ ਪੰਜਾਹ ਫੀਸਦੀ ਅੰਕ ਹੋਣੇ ਜ਼ਰੂਰੀ ਹਨ। ਨਾਲ ਹੀ ਬਿਨੈਕਾਰ ਕੋਲ ਸੰਬੰਧਿਤ ਵਪਾਰ I T I degree ਵੀ ਹੋਣੀ ਚਾਹੀਦੀ ਹੈ।